ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਕੰਬੋਹ ਥਾਣੇ ਖੜੇ ਜੇ, ਅੱਜ ਦਾ ਕੀ ਮਸਲਾ?
ਇਹ ਜੀ ਅਸੀਂ ਲਗਭਗ 30 ਤਰੀਕ ਨੂੰ ਵਰਿੰਦਰਾਵਨ ਸੰਤਪੁਰਾ ਰੋਡ ਦੇ ਉੱਤੇ ਜਿਹੜਾ ਹੈਗਾ ਸੀ, ਉੱਥੇ ਜਿਹੜਾ ਉਸ ਕਲੋਨੀ ਆ ਵਰਿੰਦਾਵਨ ਦੀ ਓਨਰ ਹੈ ਉਹਦਾ, ਉੱਥੇ ਉਹਨੇ ਸਾਡੇ ਇੱਕ ਲਖਵਿੰਦਰ ਸਿੰਘ ਗਿੱਲ ਨਾਲ ਲਗਭਗ 13 ਸਾਲ ਤੋਂ ਐਗਰੀਮੈਂਟ ਕੀਤਾ ਸੀ ਪਲਾਟ ਦਾ। ਉਹ ਪਲਾਟ ਹੈ ਹੀ ਨਹੀਂਗਾ, ਤਾਂ ਉਹ 13 ਸਾਲ ਤੋਂ ਲਾਰੇ ਲਾ ਕੇ ਹੁਣ ਤੱਕ ਟਾਈਮ ਲੰਘਾਉਂਦਾ ਰਿਹਾ, ਨਾ ਪੈਸੇ ਦਿੰਦਾ ਸੀ ਤੇ ਨਾ ਜਸਕਰਨ ਸਿੰਘ ਸੰਧੂ ਓਨਰ ਸੀ ਉਸ ਕਲੋਨੀ ਦਾ, ਨਾ ਉਹ ਪੈਸੇ ਦਿੰਦਾ ਸੀ ਤੇ ਨਾ ਉਹ ਪਲਾਟ ਹੀ ਦਿੰਦਾ ਸੀ। ਪਲਾਟ ਹੈ ਹੀ ਨਹੀਂ ਸੀ, ਅਸੀਂ ਸਾਰਾ ਰਿਕਾਰਡ ਚੈੱਕ ਕੀਤਾ, ਉਹ ਪਲਾਟ ਫਰਾਡ ਸੀ। ਤਾਂ ਉਸ ਦੇ ਘਰ ਅਸੀਂ ਪ੍ਰੋਟੈਸਟ ਕੀਤਾ ਤੇ ਅੱਜ ਫਿਰ ਪ੍ਰਸ਼ਾਸਨ ਵਿੱਚ ਅੰਮ੍ਰਿਤਸਰ ਦੇ ਦਿਹਾਤੀ ਦਾ ਪੁਲਿਸ ਪ੍ਰਸ਼ਾਸਨ ਪਿਆ ਤੇ ਉਹਨਾਂ ਨੇ 4 ਤਰੀਕ ਨੂੰ ਇਹ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ 4 ਤਰੀਕ ਨੂੰ ਤੁਹਾਨੂੰ ਪੇਮੈਂਟ ਕਰ ਦਾਂਗੇ ਸਾਰੀ। ਜਿਹੜੀ ਡਬਲ ਪੇਮੈਂਟ ਹੁੰਦੀ ਆ ਕਰਾਰਨਾਮੇ ਦੀ, ਉਹ ਅੱਜ ਅਸੀਂ ਡਬਲ ਪੇਮੈਂਟ ਤੋਂ ਵੀ ਉੱਪਰ 1 ਲੱਖ ਰੁਪਈਆ ਅਸੀਂ ਵਸੂਲ ਕਰ ਲਿਆ। ਉਹ ਉਹਦੀ ਲਿਖਤ ਪੜ੍ਹ ਹੋ ਗਈ ਆ। ਇਹ ਫੈਸਲਾ ਅੱਜ ਜਿਹੜਾ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਕੰਬੋਹ ਥਾਣੇ ਦੇ ਵਿੱਚ ਹੋਇਆ, ਹਰਪਾਲ ਸਿੰਘ ਸੋਹੀ ਦੀ। ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਸੰਕਟ ਨੂੰ ਹੱਲ ਕੀਤਾ ਤੇ ਗਿੱਲ ਸਾਹਿਬ ਨੂੰ 13-14 ਸਾਲ ਦਾ ਡੁੱਬਿਆ ਪੈਸਾ ਜਿਹੜਾ ਅੱਜ ਉਹਨਾਂ ਦਾ ਫਿਰ ਮੁੜ ਜਿਹੜਾ ਉਹ ਹੋਇਆ, ਠੱਗੀ ਵੱਜੀ ਸੀ, ਉਹ ਠੱਗੀ ਬਹਾਲ ਹੋਈ ਆ। ਅੱਜ ਜਥੇਬੰਦੀ ਦਾ ਕਰਕੇ ਕਿਰਤੀ ਕਿਸਾਨ ਯੂਨੀਅਨ ਪੰਜਾਬ ਨੇ ਇਹਦੇ ਤੇ ਪ੍ਰੋਟੈਸਟ ਕੀਤਾ ਤੇ ਅੱਜ ਉਹ 17 ਲੱਖ ਜਿਹੜਾ ਉਹਨਾਂ ਨੂੰ ਮਿਲ ਗਿਆ।
ਪ੍ਰਧਾਨ ਜੀ, ਜਿੱਥੇ ਤੁਸੀਂ ਕਿਸਾਨੀ ਮੰਗਾਂ ਦੇ ਨਾਲ ਨਾਲ ਇਸ ਤਰ੍ਹਾਂ ਦੇ ਸਮਾਜ ਸੇਵਾ ਦੇ ਵੀ ਤੁਹਾਡੀ ਜਥੇਬੰਦੀ ਕੰਮ ਕਰਦੀ ਆ, ਤੁਸੀਂ ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਜੇ ਕਿ ਜਦੋਂ ਅੱਗੇ ਤੋਂ ਇਹੋ ਜਿਹੀ ਇੱਕ ਪ੍ਰਾਪਰਟੀ ਲੈਣ ਜਾਂ ਕੋਈ ਸੌਦਾ ਕਰਨ ਤੇ ਉਹਨੂੰ ਚੰਗੀ ਤਰ੍ਹਾਂ ਵਾਚਣ, ਕਿਉਂਕਿ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ?
ਅਸੀਂ ਇਹ ਬੇਨਤੀ ਕਰਨੇ ਆ ਕਿ ਪ੍ਰਾਪਰਟੀ ਡੀਲਰ ਪ੍ਰਾਪਰਟੀ ਲੈਣ ਤੋਂ ਪਹਿਲਾਂ ਸਾਰਾ ਹੀ ਰੈਵਨਿਊ ਰਿਕਾਰਡ ਦਾ ਜਿਹੜਾ ਚੈੱਕਅਪ ਆ, ਉਹ ਜ਼ਰੂਰ ਕਰ ਲੈਣਾ ਚਾਹੀਦਾ, ਗਰਦੌਰੀਆਂ ਤੱਕ, ਨੰਬਰਾਂ ਤੱਕ। ਔਰ ਇੱਥੋਂ ਤੱਕ ਤੇ ਮੈਂ ਕਹਿਣਾ ਆ ਕਿ ਤੁਸੀਂ ਪਹਿਲਾਂ ਉਸ ਨੰਬਰਾਂ ਦੀ ਪੜਤਾਲ ਕਰੋ ਤੇ ਨਿਸ਼ਾਨਦੇਹੀਆਂ ਕਰੋ ਤੇ ਉਹਦੇ 'ਤੇ ਕਬਜ਼ਾ ਪਹਿਲਾਂ ਲਓ। ਕਬਜ਼ਾ ਲੈ ਕੇ ਸਾਲ ਬੀਜੋ, ਫੇਰ ਉਹਦਾ ਬਿਆਨਾ ਕਰੋ, ਤਾਂ ਕਿ ਠੱਗੀਆਂ ਬਹੁਤ ਹੋ ਰਹੀਆਂ ਨੇ। ਇਸ ਪ੍ਰਾਪਰਟੀ ਦੇ ਵਿੱਚ ਜਿਹੜਾ ਹੈਗੀ ਆ ਕਲੋਨੀ ਕੱਟੀ ਆ, ਇਹਦੇ 'ਚ ਨਾ ਕੋਈ ਪਲਾਟ ਹੈਗਾ, ਨਾ ਕੋਈ ਜਿਹੜਾ ਛੱਡੀਆਂ ਸੜਕਾਂ ਉਹ ਵੀ ਵੇਚ ਦਿੱਤੀਆਂ ਗਈਆਂ। ਜਿਹੜਾ ਉਹਦੇ ਵਿੱਚੋਂ ਦੀ ਗੰਦਾ ਨਾਲਾ ਲੰਘਦਾ ਇਸ ਕਲੋਨੀ ਦੇ ਵਿੱਚੋਂ, ਉਹ ਵੀ ਵੇਚ ਦਿੱਤਾ ਗਿਆ ਸੀ, ਸਾਰਾ ਰਿਕਾਰਡ ਚੈੱਕ ਕੀਤਾ। ਤੇ ਔਰ ਉਹ ਜਿਹੜੇ ਗੁਰਦੁਆਰਾ ਵਾਸਤੇ ਜਗ੍ਹਾ ਜਾਂ ਪਾਰਕਾਂ ਛੱਡੀਆਂ ਹੁੰਦੀਆਂ, ਉਹ ਵੀ ਨਹੀਂ ਛੱਡੀਆਂ, ਉਹ ਵੀ ਇਸ ਓਨਰ ਨੇ ਵੇਚ ਦਿੱਤੀਆਂ। ਬਹੁਤ ਵੱਡਾ ਫਰਾਡ ਇਸ ਕਲੋਨੀ ਦੇ ਵਿੱਚ ਹੋਇਆ। ਜਿਹੜੇ ਹੋਰ ਵੀ ਬੜੇ ਕੇਸ ਆਏ ਸੀ, ਪਰ ਅਸੀਂ ਜਿਹੜੇ ਅਜੇ ਵਿਚਾਰ ਅਧੀਨ ਹੈ। ਇਹ ਅੱਜ ਸਾਡਾ ਜਿਹੜਾ ਕਿਰਤੀ ਕਿਸਾਨ ਯੂਨੀਅਨ ਦੀ ਜਿੱਤ ਹੋਈ ਆ ਜਥੇਬੰਦੀ ਦਾ ਦਬਾਅ ਕਰਕੇ।
ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹਨਾਂ ਦੇ ਗਲੀਆਂ ਵੇਚਤੀਆਂ, ਨਾਲੀਆਂ ਨਾਲੇ ਵੇਚਤੇ ਉਹਨਾਂ ਨੇ, ਇਹ ਪਲਾਟ ਹੈਗਾ ਹੀ ਨਹੀਂ ਸੀ ਜਿਹਦਾ ਸੌਦਾ ਕੀਤਾ। ਤੇ ਇਸ ਸੰਬੰਧੀ ਉਹਨਾਂ ਤੇ ਫਿਰ ਕੋਈ ਕਾਰਵਾਈ ਦੀ ਕੋਈ ਗੱਲ ਕੀਤੀ ਕਿ ਜਾਂ?
ਕਾਰਵਾਈ ਮੰਗ ਕੀਤੀ ਹੈ ਜੀ। ਉਹਨਾਂ ਨੇ ਸਾਡੇ ਨਾਲ ਜੋ ਸਮਝੌਤਾ ਲਿਖਤੀ ਹੋਇਆ ਸੀ ਨਾ, ਕਰਾਰਨਾਮਾ ਲਿਖਿਆ, ਉਹਦੇ ਮੁਤਾਬਕ ਸਮਝੌਤਾ ਹੋ ਗਿਆ।
ਕਾਰਵਾਈ ਚਾਹੁੰਦੇ ਸਾਂ, ਉਹਨੇ ਹੱਥ ਜੋੜਤੇ ਆ, ਕਾਰਵਾਈ ਤੋਂ ਬਚ ਗਿਆ। ਅਸੀਂ ਚਾਹੁੰਦੇ ਸੀ ਕਾਰਵਾਈ, ਅਸੀਂ ਬੜੀ ਜਿੱਦ ਕੀਤੀ ਸੀ ਪ੍ਰਸ਼ਾਸਨ ਦੇ ਵਿੱਚ ਫਿਰ ਪੈ ਕੇ ਤੇ ਬੰਦੇ ਨੇ ਤੁਹਾਨੂੰ ਪੂਰੀ ਦੀ ਪੂਰੀ ਰਕਮ ਵਾਪਸ ਕਰ ਦਿੱਤੀ ਆ, ਨਾਲ ਜੁਰਮਾਨਾ ਜਿਹੜਾ ਲੱਖ ਰੁਪਈਆ ਹੋਰ ਦਿੱਤਾ।
ਮੈਂ ਲਖਵਿੰਦਰ ਸਿੰਘ ਗਿੱਲ। ਇਹ ਜਿਹੜਾ ਪ੍ਰਧਾਨ ਜੀ ਹੋਣਾਂ ਨੇ ਸਾਰੀ ਗੱਲ ਦੱਸੀ ਹੈ ਤੁਹਾਨੂੰ, ਉਹਦੇ ਵਿੱਚ ਪਲਾਟ ਦਾ ਜਿਹੜਾ ਸਾਡਾ ਸੌਦਾ ਹੋਇਆ ਸੀਗਾ, ਇਹ 2013 ਦੇ ਵਿੱਚ ਸੌਦਾ ਹੋਇਆ ਸੀ ਤੇ ਉਹਦੇ ਵਿੱਚ ਉਹ ਜਦੋਂ ਉਹ ਕੀਤਾ ਤੇ ਪਲਾਟ ਸਾਨੂੰ ਰੈਵਨਿਊ ਰਿਕਾਰਡ 'ਚ ਹੈ ਨਹੀਂ ਸੀ। ਤਾਂ ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਜਿਹੜੀ ਆ ਜਾਂ ਪੈਸੇ ਦੇ ਦਿਓ ਜਾਂ ਸਾਨੂੰ ਪਲਾਟ ਦਿਓ, ਪਰ ਕਿਸੇ ਪਾਸੇ ਵੀ ਨਹੀਂ ਸੀ ਆ ਰਹੇ। ਤਾਂ ਜਥੇਬੰਦੀ ਕੋਲ ਕੇਸ ਗਿਆ, ਜਥੇਬੰਦੀ ਨੇ ਆਪਣਾ ਉੱਥੇ 30 ਤਰੀਕ ਨੂੰ ਧਰਨਾ ਲਾਇਆ ਸੀ ਤੇ ਉਹਦੇ ਵਿੱਚ ਉੱਦਣ ਫਿਰ SHO ਸਾਹਿਬ ਗਏ ਸੀ ਕੰਬੋ ਵਾਲੇ ਤੇ ਇਹਨਾਂ ਨੇ ਜਾ ਕੇ ਉੱਦਣ ਤੇ ਅੱਜ ਦੀ 4 ਦੀ ਤਰੀਕ ਰੱਖੀ ਗਈ ਸੀ ਤੇ ਅੱਜ ਹੁਣ ਬੈਠ ਕੇ ਜਿਹੜਾ ਸਮਝੌਤਾ ਹੋ ਗਿਆ ਵਾ ਤੇ ਉਹਨਾਂ ਨੇ ਜਸਕਰਨ ਸਿੰਘ ਸੰਧੂ ਹੁਣਾਂ ਨੇ ਸਾਨੂੰ 17 ਲੱਖ ਰੁਪਏ ਜਿਹੜਾ ਚੈੱਕ ਦੇ ਦਿੱਤੇ।
ਹਾਂਜੀ ਪ੍ਰਧਾਨ ਜੀ, ਦੱਸੋ। ਜਿਹੜਾ ਅੱਜ ਦਾ ਮਸਲਾ ਦੱਸੋ, ਇਹਦੇ ਬਾਰੇ ਕੀ ਹੈ?
ਮੈਂ ਹਰਪਾਲ ਸਿੰਘ, ਕਿਰਤੀ ਕਿਸਾਨ ਜ਼ਿਲ੍ਹਾ ਪ੍ਰਧਾਨ ਹਰਪਾਲ ਸਿੰਘ ਛੀਨਾ। ਅੱਜ ਦਾ ਮਸਲਾ ਇਹਦਾ ਲਖਵਿੰਦਰ ਸਿੰਘ ਦਾ ਸੀ ਆਪਣਾ ਪਲਾਟ ਦਾ। ਅੱਜ ਤੋਂ ਕੋਈ 8-9 ਮਹੀਨੇ ਪਹਿਲਾਂ ਸਾਡੇ ਕੋਲ ਸਾਡੇ ਦਫ਼ਤਰ ਦੇ ਵਿੱਚ ਇਹਨਾਂ ਦਾ ਕੇਸ ਆਇਆ। ਅਸੀਂ ਉਹ 8 ਮਹੀਨੇ ਤੋਂ ਪਹਿਲਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਵਿੱਚ ਸਾਡੇ ਨੁਮਾਇੰਦੇ ਜਿਹੜੇ ਚੰਗੇ ਮੋਹਤਬਰ ਜਿਹੜੇ ਵਿੱਚ ਪੈਂਦੇ ਰਹੇ, ਉਹ ਥੋੜ੍ਹਾ ਜਿਹਾ ਲਮਕਦਾ ਲਮਕਦਾ ਕੰਮ ਸਾਡਾ ਅੱਜ ਇੱਥੇ ਤੀਕਰ ਪਹੁੰਚ ਗਿਆ। ਇੱਥੇ ਸਾਡੇ ਸੋਹੀ ਸਾਹਿਬ ਦੇ ਨਾਲ ਜਿੱਦਣ ਅਸੀਂ 30 ਤਰੀਕ ਨੂੰ ਉੱਥੇ ਉਹਦਾ ਘਰ ਘੇਰਿਆ ਵਾ, ਉੱਦਣ ਸੋਹੀ ਸਾਹਿਬ ਨੇ ਸਾਨੂੰ ਜਾ ਕੇ ਵਿਸ਼ਵਾਸ ਦੇ ਕੇ ਉਠਾਇਆ ਕਿ ਮੈਂ ਨਹੀਂ, ਮੈਂ ਤੁਹਾਡਾ ਵਿੱਚ ਮਸਲਾ ਵਿੱਚ ਵੜ ਕੇ ਤੁਹਾਡਾ ਮਸਲਾ ਜਿਹੜਾ ਵਾ ਉਹਨਾਂ ਦੇ ਨਾਲ ਟਾਈਮ ਬੰਨ੍ਹ ਕੇ 4 ਤਰੀਕ ਦਾ, ਅੱਜ ਸਾਨੂੰ 4 ਤਰੀਕ ਨੂੰ ਉਹਨਾਂ ਨੇ ਚੈੱਕ ਦੇ ਦਿੱਤੇ ਆ ਤੇ ਮਸਲਾ ਸਾਡਾ ਹੱਲ ਹੋ ਗਿਆ।